ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਜੀ ਨਵੀਂ ਕਹਾਣੀ ਦੇ ਵਿੱਚ। ਵਿਆਹ ਦੇ ਪੰਜਵੇਂ ਦਿਨ ਮਿੱਠੀਆਂ ਰੋਟੀਆਂ ਪਕਾ ਕੇ ਮੈਂ ਘਰ ਦੇ ਕੰਮ ਕਰਨ ਲੱਗ ਪਈ। ਅਸੀਂ ਤਿੰਨ ਭੈਣਾਂ ਅਤੇ ਇੱਕ ਭਰਾ ਸੀ। ਮੇਰਾ ਡੈਡੀ ਬਿਜਲੀ ਬੋਰਡ ਵਿੱਚ ਲੱਗਿਆ ਹੋਇਆ ਸੀ। ਸਾਡੇ ਕੋਲ ਜ਼ਮੀਨ ਜਾਇਦਾਦ ਬਹੁਤ ਥੋੜ੍ਹੀ ਸੀ। ਬਸ ਡੈਡੀ ਦੀ ਘਰ ਤਨਖਾਹ ਨਾਲ ਘਰ ਦਾ ਵਧੀਆ ਗੁਜ਼ਾਰਾ ਚੱਲੀ ਜਾਂਦਾ ਸੀ। ਪਰ ਜਿੱਥੇ ਮੇਰਾ ਵਿਆਹ ਹੋਇਆ ਸੀ, ਮੇਰੇ ਘਰ ਵਾਲੇ ਨੂੰ ਤਿੰਨ ਕਿੱਲੇ ਜ਼ਮੀਨ ਦੇ ਆਉਂਦੇ ਸਨ। ਮੇਰਾ ਰਿਸ਼ਤਾ ਮੇਰੀ ਭੂਆ ਨੇ ਕਰਵਾਇਆ ਸੀ। ਮੇਰੀ ਭੂਆ ਨੇ ਆਪਣੀ ਨਣਦ ਦੇ ਮੁੰਡੇ ਨੂੰ ਮੇਰਾ ਰਿਸ਼ਤਾ ਕਰਵਾਇਆ ਸੀ, ਯਾਨੀ ਕਿ ਮੇਰੀ ਸੱਸ ਮੇਰੀ ਭੂਆ ਦੀ ਨਣਦ ਸੀ, ਜੋ ਕਿ ਉਹ ਹੁਣ ਇਸ ਦੁਨੀਆ ਵਿੱਚ ਨਹੀਂ ਸੀ। ਮੇਰੇ ਸੱਸ ਅਤੇ ਮੇਰੇ ਸਹੁਰੇ ਦੀ ਕਾਫੀ ਟਾਈਮ ਪਹਿਲਾਂ ਮੌਤ ਹੋ ਚੁੱਕੀ ਸੀ। ਮੇਰੇ ਘਰ ਵਾਲੇ ਅਤੇ ਮੇਰੀ ਨਣਦ ਨੂੰ ਉਹਨਾਂ ਦੀ ਦਾਦੀ ਨੇ ਹੀ ਪਾਲਿਆ ਪਲੋਸਿਆ ਅਤੇ ਪੜ੍ਹਾਇਆ ਲਿਖਾਇਆ ਸੀ। ਮੇਰੇ ਘਰ ਵਾਲਾ ਖੇਤੀਬਾੜੀ ਕਰਦਾ ਸੀ। ਮੇਰੀ ਨਣਦ ਪੜ੍ਹਦੀ ਸੀ। ਜ਼ਮੀਨ ਥੋੜ੍ਹੀ ਹੋਣ ਕਰਕੇ ਮੇਰੀ ਦਾਦੀ ਸੱਸ ਹੱਥ ਘੁੱਟ ਕੇ ਘਰ ਨੂੰ ਚਲਾ ਰਹੀ ਸੀ। ਮੇਰੇ ਸਹੁਰਿਆਂ ਦੇ ਘਰੇ ਗੈਸ ਵੀ ਨਹੀਂ ਸੀ। ਸਾਰਾ ਕੰਮ ਚੁੱਲ੍ਹੇ 'ਤੇ ਕਰਨਾ ਪੈਂਦਾ ਸੀ। ਮੇਰੇ ਪੇਕੇ ਘਰ ਡੈਡੀ ਬਿਜਲੀ ਵਿੱਚ ਹੋਣ ਕਰਕੇ ਸਾਨੂੰ ਬਿਜਲੀ ਦਾ ਬਿੱਲ ਨਹੀਂ ਆਉਂਦਾ ਸੀ ਅਤੇ ਮੈਂ ਹੀਟਰ 'ਤੇ ਕੰਮ ਕਰਨ ਗਿੱਝੀ ਹੋਈ ਸੀ। ਮੈਨੂੰ ਚੁੱਲ੍ਹੇ 'ਤੇ ਕੰਮ ਕਰਨਾ ਬਹੁਤ ਔਖਾ ਲੱਗਦਾ ਸੀ ਅਤੇ ਸਵਾਹ ਨਾਲ ਭਾਂਡੇ ਮਾਂਜ ਕੇ ਮੇਰੇ ਹੱਥ ਮਹਿੰਦੀ ਲੱਥਣ ਤੋਂ ਪਹਿਲਾਂ ਹੀ ਕਾਲੇ ਹੋ ਗਏ ਸੀ। ਮੈਂ ਆਪਣੀ ਕਿਸਮਤ ਨੂੰ ਬੈਠੀ ਰੋਂਦੀ। ਮੇਰੇ ਮਾਂ-ਬਾਪ ਨੇ ਮੇਰਾ ਬਦਲਾ ਲੈ ਲਿਆ ਇਸ ਪਿਛੋਕੜ ਜਿਹੇ ਪਰਿਵਾਰ ਵਿੱਚ ਮੇਰਾ ਰਿਸ਼ਤਾ ਕਰਕੇ। ਮੇਰੇ ਸਹੁਰਿਆਂ ਦੇ ਘਰੇ ਕੋਈ ਸਾਧਨ ਨਹੀਂ ਸੀ। ਜੇ ਕਿਤੇ ਆਉਣਾ ਜਾਣਾ ਹੁੰਦਾ ਤਾਂ ਬੱਸ 'ਤੇ ਹੀ ਜਾਣਾ ਪੈਂਦਾ ਸੀ। ਬਸ ਇੱਕੋ ਇੱਕ ਮੇਰੇ ਘਰ ਵਾਲੇ ਕੋਲ ਫੋਨ ਸੀ ਬਟਨਾਂ ਵਾਲਾ। ਇੱਕ ਦਿਨ ਮੈਂ ਆਪਣੀ ਮੰਮੀ ਨੂੰ ਫੋਨ ਲਗਾਇਆ। ਉਹਨੇ ਮੇਰਾ ਹਾਲ ਪੁੱਛਿਆ ਅਤੇ ਮੈਂ ਤਾਂ ਰੋ ਪਈ। ਮੰਮੀ ਮੈਨੂੰ ਕਹਿਣ ਲੱਗੇ, ਕੀ ਗੱਲ ਹੋਈ ਹੈ, ਤੂੰ ਰੋ ਕਿਉਂ ਰਹੀ ਹੈ? ਮੈਂ ਮੰਮੀ ਨੂੰ ਕਿਹਾ, ਮੈਂ ਦੁਖੀ ਹਾਂ। ਉਹ ਕਹਿਣ ਲੱਗੇ, ਗੱਲ ਦੱਸ ਤਾਂ ਸਹੀ, ਕੀ ਹੋਈ ਹੈ? ਮੈਂ ਉਹਨਾਂ ਨੂੰ ਦੱਸਿਆ, ਇਸ ਘਰ ਵਿੱਚ ਕੋਈ ਸੁੱਖ ਸਹੂਲਤ ਨਹੀਂ ਹੈ। ਮੈਨੂੰ ਸਾਰਾ ਦਿਨ ਚੁੱਲ੍ਹੇ 'ਤੇ ਕੰਮ ਕਰਨਾ ਪੈਂਦਾ ਹੈ, ਸਵਾਹ ਨਾਲ ਭਾਂਡੇ ਮਾਂਜਣੇ ਪੈਂਦੇ ਹਨ। ਹੋਰ ਤਾਂ ਹੋਰ ਇੱਥੇ ਇੱਕ ਕੂਲਰ ਤੱਕ ਨਹੀਂ ਹੈ, ਪੱਖੇ ਦੀ ਤੱਤੀ ਹਵਾ ਸੇਕਣੀ ਪੈਂਦੀ ਹੈ। ਮੇਰੀ ਮਾਂ ਨੇ ਪੁੱਛਿਆ ਕਿ ਤੇਰੇ ਘਰ ਵਾਲਾ ਤੇਰੇ ਨਾਲ ਲੜਾਈ ਝਗੜਾ ਕਰਦਾ? ਮੈਂ ਕਿਹਾ, ਨਹੀਂ ਮੰਮੀ, ਮੇਰੇ ਘਰ ਵਾਲੇ ਦਾ ਸੁਭਾਅ ਤਾਂ ਬਹੁਤ ਚੰਗਾ ਹੈ ਅਤੇ ਦਾਦੀ ਮਾਂ ਦਾ ਸੁਭਾਅ ਵੀ ਬਹੁਤ ਚੰਗਾ ਹੈ। ਮੇਰੀ ਨਣਦ ਵੀ ਮੈਨੂੰ ਬਹੁਤ ਪਿਆਰ ਕਰਦੀ ਹੈ। ਮੇਰੀ ਮੰਮੀ ਕਹਿਣ ਲੱਗੀ ਕਿ ਫਿਰ ਤੂੰ ਔਖੀ ਕਿਉਂ ਹੈ? ਪੁੱਤਰ, ਸਹੁਰੇ ਘਰ ਵਿੱਚ ਔਖ ਉਹ ਹੁੰਦੀ ਹੈ ਜਿੱਥੇ ਪਰਿਵਾਰ ਤੁਹਾਨੂੰ ਤੰਗ ਪਰੇਸ਼ਾਨ ਕਰੇ। ਕੰਮ ਨੂੰ ਔਖ ਨਹੀਂ ਸਮਝੀਦਾ, ਕੰਮ ਬੰਦੇ ਦੇ ਕਰਮ ਹੁੰਦੇ ਨੇ। ਅਤੇ ਬੇਟਾ, ਸਾਨੂੰ ਮਿਡਲ ਕਲਾਸ ਪਰਿਵਾਰਾਂ ਨੂੰ ਹੱਥ ਘੁੱਟ ਕੇ ਹੀ ਚੱਲਣਾ ਪੈਂਦਾ ਹੈ, ਤਾਂ ਹੀ ਅਸੀਂ ਆਪਣਾ ਘਰ ਅੱਗੇ ਵਧਾ ਸਕਦੇ ਹਾਂ।
ਮੇਰੀ ਮਾਂ ਦੀਆਂ ਇਹਨਾਂ ਗੱਲਾਂ ਨੇ ਮੇਰੀਆਂ ਅੱਖਾਂ ਖੋਲ੍ਹ ਦਿੱਤੀਆਂ। ਮੇਰੇ ਵਿਆਹ ਤੋਂ ਤਿੰਨ ਕੁ ਮਹੀਨੇ ਬਾਅਦ ਮੇਰੀ ਦਾਦੀ ਸੱਸ ਬਹੁਤ ਬਿਮਾਰ ਹੋ ਗਈ। ਉਸਨੇ ਮੈਨੂੰ ਆਪਣੇ ਕੋਲ ਬੁਲਾਇਆ ਅਤੇ ਉਸਨੇ ਦੇ ਕੋਲ ਸੋਨੇ ਦੇ ਗਹਿਣੇ ਸਨ, ਉਸਨੇ ਉਹ ਮੈਨੂੰ ਦੇ ਦਿੱਤੇ ਅਤੇ ਕੁਝ ਪੈਸੇ ਜੋ ਉਸਨੇ ਜੋੜ ਕੇ ਰੱਖੇ ਸੀ, ਉਹ ਵੀ ਮੈਨੂੰ ਫੜਾ ਦਿੱਤੇ। ਮੇਰੇ ਕਾਫੀ ਮਨ੍ਹਾ ਕਰਨ ਦੇ ਬਾਵਜੂਦ ਵੀ ਮੱਲੋ ਮੱਲੀ ਉਸਨੇ ਉਹ ਸਾਰੀਆਂ ਚੀਜ਼ਾਂ ਮੈਨੂੰ ਫੜਾ ਦਿੱਤੀਆਂ। ਹੁਣ ਸਾਨੂੰ ਦਿਸ ਰਿਹਾ ਸੀ ਕਿ ਦਾਦੀ ਜੀ ਬਹੁਤਾ ਟਾਈਮ ਸਾਡੇ ਕੋਲ ਨਹੀਂ ਹਨ। ਉਹੀ ਗੱਲ ਹੋਈ, ਥੋੜ੍ਹੇ ਦਿਨਾਂ ਬਾਅਦ ਦਾਦੀ ਜੀ ਇਸ ਜਹਾਨ ਤੋਂ ਤੁਰ ਗਏ ਅਤੇ ਜਾਣ ਤੋਂ ਬਾਅਦ ਘਰ ਦੀ ਸਾਰੀ ਜ਼ਿੰਮੇਵਾਰੀ ਮੇਰੇ 'ਤੇ ਆ ਗਈ। ਹੁਣ ਮੈਂ ਘਰ ਦੀ ਕਬੀਲਦਾਰੀ ਨੇ ਇੰਨੀ ਸਿਆਣੀ ਬਣਾ ਦਿੱਤੀ ਸੀ ਕਿ ਮੈਂ ਖੁਦ ਨੂੰ ਦਾਦੀ ਮਹਿਸੂਸ ਕਰਦੀ, ਦਾਦੀ ਵਾਂਗ ਹੱਥ ਘੁੱਟ ਕੇ ਖਰਚ ਕਰਦੀ। ਹੁਣ ਮੈਨੂੰ ਕਦੇ ਨਹੀਂ ਲੱਗਿਆ ਸੀ ਕਿ ਮੈਂ ਗੈਸ 'ਤੇ ਕੰਮ ਕਰਾਂ। ਮੈਨੂੰ ਚੁੱਲ੍ਹੇ 'ਤੇ ਕੰਮ ਕਰਨਾ ਬਿਲਕੁਲ ਔਖਾ ਨਾ ਲੱਗਦਾ। ਮੈਂ ਆਪਣੇ ਘਰ ਵਾਲੇ ਨੂੰ ਕਿਹਾ, ਤੁਸੀਂ ਮੈਨੂੰ ਦੋ ਪਸ਼ੂ ਲਿਆ ਦਿਓ, ਮੈਂ ਨਾਲ ਨਾਲ ਉਹਨਾਂ ਨੂੰ ਵੀ ਸਾਂਭਾਂਗੀ ਅਤੇ ਘਰ ਦੀ ਆਈ ਚਲਾਈ ਚੱਲੀ ਜਾਵੇਗੀ। ਮੇਰੇ ਘਰ ਵਾਲੇ ਨੇ ਮੈਨੂੰ ਇੱਕ ਮੱਝ ਅਤੇ ਇੱਕ ਗਾਂ। ਮੈਂ ਉਹਨਾਂ ਨੂੰ ਬਹੁਤ ਸਾਂਭਦੀ ਅਤੇ ਉਹ ਵੀ ਬਹੁਤ ਦੁੱਧ ਦਿੰਦੀਆਂ। ਅਸੀਂ ਘਰੇ ਖੁੱਲ੍ਹਾ ਖਾਂਦੇ ਪੀਂਦੇ ਅਤੇ ਬਾਕੀ ਦੁੱਧ ਅਸੀਂ ਵੇਚ ਦਿੰਦੇ, ਜਿਹਦੇ ਨਾਲ ਪਸ਼ੂਆਂ ਦਾ ਅਤੇ ਘਰ ਦਾ ਖਰਚ ਬੜਾ ਸੋਹਣਾ ਚੱਲ ਰਿਹਾ ਸੀ ਅਤੇ ਫਸਲ ਦੇ ਪੈਸੇ ਹੁਣ ਸਾਨੂੰ ਬਚਣ ਲੱਗ ਪਏ ਸਨ। ਮੇਰੇ ਘਰ ਵਾਲੇ ਨੇ ਹੋਰ ਨਾਲ ਠੇਕੇ 'ਤੇ ਜ਼ਮੀਨ ਲੈ ਲੈਣੀ। ਹੁਣ ਹੌਲੀ ਹੌਲੀ ਸਾਡਾ ਕੰਮ ਬਹੁਤ ਸੋਹਣਾ ਚੱਲਣ ਲੱਗ ਪਿਆ ਸੀ। ਹੁਣ ਤੱਕ ਮੇਰੇ ਵਿਆਹ ਨੂੰ ਦਸ ਸਾਲ ਹੋ ਚੁੱਕੇ ਸਨ ਅਤੇ ਮੇਰੇ ਦੋ ਬੱਚੇ ਵੀ ਹੋ ਚੁੱਕੇ ਸਨ, ਜਿਨ੍ਹਾਂ ਨੂੰ ਮੈਂ ਵਧੀਆ ਸਕੂਲ ਵਿੱਚ ਪੜ੍ਹਨੇ ਪਾਇਆ ਹੋਇਆ ਸੀ। ਮੇਰੀ ਨਣਦ ਦਾ ਵਿਆਹ ਵੀ ਅਸੀਂ ਬਹੁਤ ਵਧੀਆ ਘਰ ਵਿੱਚ ਕਰ ਦਿੱਤਾ ਸੀ। ਘਰ ਵਿੱਚ ਹੁਣ ਹੌਲੀ ਹੌਲੀਆਂ ਸਾਰੀਆਂ ਚੀਜ਼ਾਂ ਮੈਂ ਬਣਾ ਲਈਆਂ ਸਨ। ਅੱਜ ਮੈਨੂੰ ਆਪਣੀ ਮੰਮੀ ਦੀ ਗੱਲ ਯਾਦ ਆਈ ਸੀ ਕਿ ਹੱਥ ਘੁੱਟ ਕੇ ਕੀਤੇ ਖਰਚੇ ਜ਼ਿੰਦਗੀ ਸਵਰਗ ਬਣਾ ਦਿੰਦੇ ਹਨ ਅਤੇ ਲੋੜੋਂ ਵੱਧ ਕੀਤੇ ਖਰਚੇ ਬੰਦੇ ਨੂੰ ਮੰਗਣ ਲਾ ਦਿੰਦੇ ਹਨ। ਅਤੇ ਮੈਂ ਆਪਣੇ ਪੇਕੇ ਘਰ ਗਈ, ਆਪਣੀ ਮੰਮੀ ਦਾ ਮੈਂ ਬਹੁਤ ਧੰਨਵਾਦ ਕੀਤਾ, ਕਿਹਾ ਕਿ ਮੰਮੀ, ਜੇ ਤੁਸੀਂ ਹੋਰ ਮਾਵਾਂ ਵਾਂਗ ਉਸ ਦਿਨ ਮੈਨੂੰ ਕਹਿ ਦਿੰਦੇ ਕਿ ਮੇਰੀ ਧੀ ਇਸ ਘਰ ਵਿੱਚ ਔਖੀ ਹੈ, ਇਸ ਨੂੰ ਆਹ ਸਹੂਲਤ ਨਹੀਂ ਹੈ, ਉਹ ਸਹੂਲਤ ਨਹੀਂ ਹੈ, ਸੱਚੀ ਮੈਂ ਉਹ ਘਰ ਛੱਡ ਕੇ ਆ ਜਾਣਾ ਸੀ। ਵਾਕਿਆ ਹੀ ਇੱਕ ਘਰ ਵਸਾਉਣ ਵਿੱਚ ਮਾਂ ਦਾ ਹੱਥ ਹੁੰਦਾ ਹੈ, ਧੀ ਦਾ ਘਰ ਉਜਾੜਨ ਵਿੱਚ ਵੀ ਮਾਂ ਦਾ ਹੱਥ ਹੁੰਦਾ ਹੈ। ਅਤੇ ਤੁਸੀਂ ਇੱਕ ਸਮਝਦਾਰ ਮਾਂ ਹੋ, ਜਿਨ੍ਹਾਂ ਨੇ ਮੈਨੂੰ ਇੰਨੀ ਵਧੀਆ ਸਿੱਖਿਆ ਦਿੱਤੀ ਹੈ ਅਤੇ ਅੱਜ ਮੈਂ ਆਪਣੇ ਘਰ ਵਿੱਚ ਬਹੁਤ ਐਸ਼ੋ ਆਰਾਮ ਦੀ ਜ਼ਿੰਦਗੀ ਬਤੀਤ ਕਰ ਰਹੀ ਹਾਂ। ਮੇਰੇ ਬੱਚਿਆਂ ਨੂੰ ਵੀ ਮੈਂ ਹਮੇਸ਼ਾ ਹੱਥ ਘੁੱਟ ਕੇ ਚੱਲਣ ਦੀ ਹੀ ਸਲਾਹ ਦਿੰਦੀ ਹਾਂ, ਤਾਂ ਕਿ ਅੱਗੇ ਉਹ ਆਪਣੀ ਜ਼ਿੰਦਗੀ ਵਿੱਚ ਧੋਖੇ ਨਾ ਖਾਣ। ਹਾਂਜੀ, ਕਿਵੇਂ ਲੱਗੀ ਸਾਡੀ ਇਹ ਛੋਟੀ ਜਿਹੀ ਕਹਾਣੀ? ਕਮੈਂਟ ਸੈਕਸ਼ਨ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਣਾ। ਕਹਾਣੀ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਨਾ ਭੁੱਲਿਓ।
ਕਮੈਂਟ ਕਰਕੇ ਦੱਸਿਓ ਕਿ ਤੁਹਾਨੂੰ ਕਿੱਦਾਂ ਦੀਆਂ ਕਹਾਣੀਆਂ ਪਸੰਦ ਨੇ, ਆਪਾਂ ਉੱਦਾਂ ਦੀਆਂ ਕਹਾਣੀਆਂ ਤੁਹਾਡੇ ਲਈ ਲੈ ਕੇ ਆਵਾਂਗੇ ਜੀ। ਅੱਜ ਦੀ ਕਹਾਣੀ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।